ਅੱਜ ਕਿਸਾਨਾਂ ਦੀ ਗੱਲ ਕਰਦੇ ਹਾਂ, ਕਿਸਾਨਾਂ ਦੀ Profit ਦੀ ਗੱਲ ਕਿਵੇਂ ਹੋਏਗੀ? ਕਿਉਂਕਿ ਜਿੰਨਾ ਚਿਰ ਫੂਡ ਪ੍ਰੋਸੈਸਿੰਗ ਜਿਹੜੇ ਯੂਨਿਟਸ ਨਹੀਂ ਲੱਗਣਗੇ, ਕਿਸਾਨਾਂ ਲਈ ਓਨਾ ਚਿਰ ਫਾਇਦਾ ਨਹੀਂ ਹੋ ਸਕਦਾ। ਅੱਜ ਚਾਹੇ ਗੱਲ ਕਰ ਲਈਏ ਅਸੀਂ ਮੱਕੀ ਦੀ ਗੱਲ ਕਰ ਲਈਏ, ਅੱਜ ਅਸੀਂ ਆਲੂ ਦੀ ਗੱਲ ਕਰ ਲਈਏ, ਛੋਟੇ ਛੋਟੇ ਚਿਪਸ ਦੇ ਪੈਕੇਟ ਨੇ ਕਿੰਨੇ ਕਿੰਨੇ ਦੇ ਵਿਕਦੇ ਆ। ਜੇ ਉਰੇ ਸਾਡੇ ਪ੍ਰੋਸੈਸਿੰਗ ਯੂਨਿਟ ਲੱਗਣਗੇ, ਅੱਜ ਅਸੀਂ ਗੱਲ ਕਰ ਲਈਏ ਸ਼ਿਮਲਾ ਮਿਰਚ ਦੀ, ਉਹਦਾ ਰੰਗ ਲਾਲ ਕਰ ਦਈਏ, ਉਹਦਾ ਪੀਲਾ ਕਰ ਦਈਏ ਤੇ ਉਹ ਕਿਤੇ ਦੀ ਕਿਤੇ ਕਿਸਾਨ ਨੂੰ। ਤੇ ਜੇ ਉਹ ਚੀਜ਼ਾਂ ਅਸੀਂ ਫੂਡ Processing Unit ਉਰੇ ਲੈ ਆਈਏ, ਜਿਹਦੇ ਵਿੱਚ ਸਾਡੇ ਪਿਕਲ ਬਣ, ਅਚਾਰ ਬਣ, ਜਿਹਦੇ ਵਿੱਚ ਜੈਮ ਬਣੇ, ਜਿਹਦੇ ਵਿੱਚ ਇਹ ਚਿਪਸ, ਇਹੋ ਜਿਹੀਆਂ ਚੀਜ਼ਾਂ ਬਣਨ, ਤੇ ਆਪਣੇ ਆਪ ਕਿਸਾਨ ਖੁਸ਼ਹਾਲ ਹੋਣਾ। ਲੋੜ ਪਈ ਕਿ ਲੋੜ ਪਊਗੀ ਕਿਸਾਨ ਨੂੰ ਕਿਤੇ ਧਰਨੇ ਤੇ ਜਾਣ ਦੀ? ਇਹ ਸਾਡਾ ਵੱਡਾ ਜਿਹੜਾ ਹੈ ਫਰੋਜ਼ਨ ਪੀ ਕੀ ਕੁਛ ਨਹੀਂ ਅੱਜ ਕੱਲ੍ਹ ਚਾਹੀਦਾ, ਬਾਹਰ ਵਿਦੇਸ਼ਾਂ ਤੋਂ ਆਉਂਦਾ, ਤੇ ਅਸੀਂ ਲੁਧਿਆਣੇ 'ਚ ਕਿਉਂ ਨਹੀਂ ਇਹ ਚੀਜ਼ਾਂ ਤਿਆਰ ਕਰ ਸਕਦੇ? ਤੇ ਫੂਡ ਪ੍ਰੋਸੈਸਿੰਗ ਤੇ ਸਾਡਾ ਬੜਾ ਵੱਡਾ ਧਿਆਨ ਹੋਊਗਾ, ਜਿਹਦੇ ਨਾਲ farmer use them to process in their harvest into end use.
ਉਹ ਤੁਹਾਨੂੰ ਪੁਰਾਣਾ ਸ਼ੋਅ ਕਰਦਾ ਪਿਆ ਤੁਹਾਨੂੰ।
ਮਤਲਬ ਉਹਨਾਂ ਨੂੰ ਪਹਿਲਾਂ ਤਾਂ ਵੇਚਣੀ ਪੈਂਦੀ ਆ, ਉਹ ਚੀਜ਼ਾਂ ਬਣਾਉਂਦਾ ਹੋਰ ਆ। ਅਸੀਂ ਫਾਰਮਰਸ ਨੂੰ ਹੀ ਇਹ ਸਾਰੇ ਯੂਨਿਟ ਲਾ ਕੇ ਦੇਵਾਂਗੇ, ਉਹੀ ਲਗਾਉਣਗੇ, ਉਹੀ ਅਖੀਰ ਤੱਕ ਇਹਨੂੰ ਬਣਾ ਕੇ ਵੇਚਣ ਦਾ ਕੰਮ ਕਰਨਗੇ। ਫਿਰ ਮੁਨਾਫਾ ਜਿਹੜਾ ਕਿਸਾਨਾਂ ਨੂੰ, ਫਾਰਮਰਸ ਨੂੰ, ਸਾਡੇ ਨੂੰ ਹੋਏਗਾ ਤੇ ਇਹਦੇ ਨਾਲ ਵੱਡੀ ਇਨਵੈਸਟਮੈਂਟ ਵੀ ਆਏਗੀ ਤੇ ਵੱਡੀ ਪ੍ਰੋਸੈਸਿੰਗ ਯੂਨਿਟ ਆ ਜਿਹੜੇ ਉਹ ਵੀ ਲੱਗਣਗੇ। ਅਸੀਂ ਉਹਨਾਂ ਨੂੰ ਜ਼ਮੀਨਾਂ ਹੈ ਉਹ ਮੁਹੱਈਆ ਕਰਾ ਕੇ ਉਹ ਯੂਨਿਟਾਂ ਲਈ ਦੇਵਾਂਗੇ। ਇਹ ਸਾਡੇ ਫਾਰਮਰਸ ਲਈ ਹੋ ਗਿਆ। ਅੱਜ ਕਿਸਾਨਾਂ ਦੀ ਗੱਲ ਕਰਦੇ ਹਾਂ, ਕਿਸਾਨਾਂ ਦੀ Profit ਦੀ ਗੱਲ ਕਿਵੇਂ ਹੋਏਗੀ? ਕਿਉਂਕਿ ਜਿੰਨਾ ਚਿਰ ਫੂਡ ਪ੍ਰੋਸੈਸਿੰਗ ਜਿਹੜੇ ਯੂਨਿਟਸ ਨਹੀਂ ਲੱਗਣਗੇ, ਕਿਸਾਨਾਂ ਲਈ ਓਨਾ ਚਿਰ ਫਾਇਦਾ ਨਹੀਂ ਹੋ ਸਕਦਾ। ਅੱਜ ਚਾਹੇ ਗੱਲ ਕਰ ਲਈਏ ਅਸੀਂ ਮੱਕੀ ਦੀ ਗੱਲ ਕਰ ਲਈਏ, ਅੱਜ ਅਸੀਂ ਆਲੂ ਦੀ ਗੱਲ ਕਰ ਲਈਏ, ਛੋਟੇ ਛੋਟੇ ਚਿਪਸ ਦੇ ਪੈਕੇਟ ਨੇ ਕਿੰਨੇ ਕਿੰਨੇ ਦੇ ਵਿਕਦੇ ਆ। ਜੇ ਉਰੇ ਸਾਡੇ ਪ੍ਰੋਸੈਸਿੰਗ ਯੂਨਿਟ ਲੱਗਣਗੇ, ਅੱਜ ਅਸੀਂ ਗੱਲ ਕਰ ਲਈਏ ਸ਼ਿਮਲਾ ਮਿਰਚ ਦੀ, ਉਹਦਾ ਰੰਗ ਲਾਲ ਕਰ ਦਈਏ, ਉਹਦਾ ਪੀਲਾ ਕਰ ਦਈਏ ਤੇ ਉਹ ਕਿਤੇ ਦੀ ਕਿਤੇ ਕਿਸਾਨ ਨੂੰ। ਤੇ ਜੇ ਉਹ ਚੀਜ਼ਾਂ ਅਸੀਂ ਫੂਡ Processing Unit ਉਰੇ ਲੈ ਆਈਏ, ਜਿਹਦੇ ਵਿੱਚ ਸਾਡੇ ਪਿਕਲ ਬਣ, ਅਚਾਰ ਬਣ, ਜਿਹਦੇ ਵਿੱਚ ਜੈਮ ਬਣੇ, ਜਿਹਦੇ ਵਿੱਚ ਇਹ ਚਿਪਸ, ਇਹੋ ਜਿਹੀਆਂ ਚੀਜ਼ਾਂ ਬਣਨ, ਤੇ ਆਪਣੇ ਆਪ ਕਿਸਾਨ ਖੁਸ਼ਹਾਲ ਹੋਣਾ। ਲੋੜ ਪਈ ਕਿ ਲੋੜ ਪਊਗੀ ਕਿਸਾਨ ਨੂੰ ਕਿਤੇ ਧਰਨੇ ਤੇ ਜਾਣ ਦੀ? ਇਹ ਸਾਡਾ ਵੱਡਾ ਜਿਹੜਾ ਹੈ ਫਰੋਜ਼ਨ ਪੀ ਕੀ ਕੁਛ ਨਹੀਂ ਅੱਜ ਕੱਲ੍ਹ ਚਾਹੀਦਾ, ਬਾਹਰ ਵਿਦੇਸ਼ਾਂ ਤੋਂ ਆਉਂਦਾ, ਤੇ ਅਸੀਂ ਲੁਧਿਆਣੇ 'ਚ ਕਿਉਂ ਨਹੀਂ ਇਹ ਚੀਜ਼ਾਂ ਤਿਆਰ ਕਰ ਸਕਦੇ? ਤੇ ਫੂਡ ਪ੍ਰੋਸੈਸਿੰਗ ਤੇ ਸਾਡਾ ਬੜਾ ਵੱਡਾ ਧਿਆਨ ਹੋਊਗਾ, ਜਿਹਦੇ ਨਾਲ farmer use them to process in their harvest into end use.
ਉਹ ਤੁਹਾਨੂੰ ਪੁਰਾਣਾ ਸ਼ੋਅ ਕਰਦਾ ਪਿਆ ਤੁਹਾਨੂੰ।
ਮਤਲਬ ਉਹਨਾਂ ਨੂੰ ਪਹਿਲਾਂ ਤਾਂ ਵੇਚਣੀ ਪੈਂਦੀ ਆ, ਉਹ ਚੀਜ਼ਾਂ ਬਣਾਉਂਦਾ ਹੋਰ ਆ। ਅਸੀਂ ਫਾਰਮਰਸ ਨੂੰ ਹੀ ਇਹ ਸਾਰੇ ਯੂਨਿਟ ਲਾ ਕੇ ਦੇਵਾਂਗੇ, ਉਹੀ ਲਗਾਉਣਗੇ, ਉਹੀ ਅਖੀਰ ਤੱਕ ਇਹਨੂੰ ਬਣਾ ਕੇ ਵੇਚਣ ਦਾ ਕੰਮ ਕਰਨਗੇ। ਫਿਰ ਮੁਨਾਫਾ ਜਿਹੜਾ ਕਿਸਾਨਾਂ ਨੂੰ, ਫਾਰਮਰਸ ਨੂੰ, ਸਾਡੇ ਨੂੰ ਹੋਏਗਾ ਤੇ ਇਹਦੇ ਨਾਲ ਵੱਡੀ ਇਨਵੈਸਟਮੈਂਟ ਵੀ ਆਏਗੀ ਤੇ ਵੱਡੀ ਪ੍ਰੋਸੈਸਿੰਗ ਯੂਨਿਟ ਆ ਜਿਹੜੇ ਉਹ ਵੀ ਲੱਗਣਗੇ। ਅਸੀਂ ਉਹਨਾਂ ਨੂੰ ਜ਼ਮੀਨਾਂ ਹੈ ਉਹ ਮੁਹੱਈਆ ਕਰਾ ਕੇ ਉਹ ਯੂਨਿਟਾਂ ਲਈ ਦੇਵਾਂਗੇ। ਇਹ ਸਾਡੇ ਫਾਰਮਰਸ ਲਈ ਹੋ ਗਿਆ।